ਜਿਹ ਪ੍ਰਸਾਦਿ ਤੂੰ ਪ੍ਰਗਟੁ ਸੰਸਾਰਿ, ਤਿਸੁ ਪ੍ਰਭ ਕਉ ਮੂਲਿ ਨ ਮਨਹੁ ਬਿਸਾਰਿ। ਜਿਹ ਪ੍ਰਸਾਦਿ ਤੇਰਾ ਪਰਤਾਪੁ, ਰੇ ਮਨ ਮੂੜ ਤੂੰ ਤਾ ਕਉ ਜਾਪੁ। ਜਿਹ ਪ੍ਰਸਾਦਿ ਤੇਰੇ ਕਾਰਜ ਪੂਰੇ, ਤਿਸਹਿ ਜਾਨੁ ਮਨ ਸਦਾ ਹਜੂਰੇ। ਜਿਹ ਪ੍ਰਸਾਦਿ ਤੂੰ ਪਾਵੈ ਸਾਚੁ, ਰੇ ਮਨ ਮੇਰੇ ਤੂੰ ਤਾ ਸਿਉ ਰਾਚੁ। ਜਿਹ ਪ੍ਰਸਾਦਿ ਸਭ ਕੀ ਗਤਿ ਹੋਇ, ਨਾਨਕ ਜਾਪੁ ਜਪੈ ਜਪੁ ਸੋਇ। ਜਿਹ ਪ੍ਰਸਾਦਿ ਸਭ ਕੀ ਗਤਿ ਹੋਇ, ਨਾਨਕ ਜਾਪੁ ਜਪੈ ਜਪੁ ਸੋਇ। ਜਿਹ ਪ੍ਰਸਾਦਿ ਤੂੰ ਪ੍ਰਗਟੁ ਸੰਸਾਰਿ, ਤਿਸੁ ਪ੍ਰਭ ਕਉ ਮੂਲਿ ਨ ਮਨਹੁ ਬਿਸਾਰਿ। ਜਿਹ ਪ੍ਰਸਾਦਿ ਤੇਰਾ ਪਰਤਾਪੁ, ਰੇ ਮਨ ਮੂੜ ਤੂੰ ਤਾ ਕਉ ਜਾਪੁ। ਜਿਹ ਪ੍ਰਸਾਦਿ ਤੇਰੇ ਕਾਰਜ ਪੂਰੇ, ਤਿਸਹਿ ਜਾਨੁ ਮਨ ਸਦਾ ਹਜੂਰੇ। ਜਿਹ ਪ੍ਰਸਾਦਿ ਤੂੰ ਪਾਵੈ ਸਾਚੁ, ਰੇ ਮਨ ਮੇਰੇ ਤੂੰ ਤਾ ਸਿਉ ਰਾਚੁ। ਜਿਹ ਪ੍ਰਸਾਦਿ ਸਭ ਕੀ ਗਤਿ ਹੋਇ, ਨਾਨਕ ਜਾਪੁ ਜਪੈ ਜਪੁ ਸੋਇ। ਜਿਹ ਪ੍ਰਸਾਦਿ ਸਭ ਕੀ ਗਤਿ ਹੋਇ, ਨਾਨਕ ਜਾਪੁ ਜਪੈ ਜਪੁ ਸੋਇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਬਾਣੀ ਕੀਰਤਨ ਕਥਾ ਦੀ ਇਸ ਲੜੀ ਵਿੱਚ ਆਪ ਸਾਰਿਆਂ ਨੂੰ ਜੀ ਆਇਆਂ ਨੂੰ। ਹਰੀ ਜਸ ਗਾਇਨ ਕਰਦੇ ਹੋਏ, ਹਰੀ ਨਾਮ ਗੁਣ ਗਾਇਨ ਕਰਦੇ ਹੋਏ ਗੁਰੂ ਜੀ ਉਪਦੇਸ਼ ਕਰਦੇ ਹਨ, ਜਿਹ ਪ੍ਰਸਾਦਿ ਤੂੰ ਪ੍ਰਗਟੁ ਸੰਸਾਰਿ, ਤਿਸੁ ਪ੍ਰਭ ਕਉ ਮੂਲਿ ਨ ਮਨਹੁ ਬਿਸਾਰਿ। ਬੜੀ ਪ੍ਰਭੂ ਦੀ ਕਿਰਪਾ ਹੁੰਦੀ ਹੈ, ਐਵੇਂ ਨਹੀਂ ਆਪਣਾ ਜਨਮ ਹੋ ਜਾਂਦਾ। ਪਹਿਲਾਂ, ਜਨਮ ਤੋਂ ਪਹਿਲਾਂ ਆਪਾਂ ਭਰੂਣ ਰੂਪ ਚ ਹੁੰਦੇ ਹਾਂ, ਜਿਹਨੂੰ ਕਹਿੰਦੇ ਨਾ ਜ਼ਿਗੋਟ, ਤੇ ਉਸ ਬੁਲਬੁਲੇ ਦੀ ਤਰ੍ਹਾਂ ਹੁੰਦੇ ਹਾਂ। ਉੱਥੋਂ ਆਪਣੀ ਪਰਵਰਿਸ਼ ਹੋਈ ਹੈ ਤੇ ਆਪਾਂ ਹੁਣ ਸੰਸਾਰ ਵਿੱਚ ਕਿੰਨੇ ਪ੍ਰਗਟ ਰੂਪ ਚ ਹੈਗੇ ਹਾਂ। ਤੇ ਇਹੋ ਜਿਹੇ ਪ੍ਰਭੂ ਨੂੰ ਆਪਾਂ ਕਿਉਂ ਭੁਲਾਈਏ? ਜਿਹ ਪ੍ਰਸਾਦਿ ਤੇਰਾ ਪਰਤਾਪ, ਰੇ ਮਨ ਮੂੜ ਤੂੰ ਤਾ ਕਉ ਜਾਪ। ਤੇ ਜਿਹਨੇ ਇੰਨਾ ਪ੍ਰਤਾਪ ਬਖਸ਼ਿਆ ਨਾ, ਪ੍ਰਤਾਪ ਨੂੰ ਆਪਾਂ ਇਨਫਲੂਐਂਸ ਵੀ ਕਹਿ ਦਿੰਦੇ ਹਾਂ, ਪ੍ਰਭਾਵ। ਆਪਾਂ ਕਿਤੇ ਬੈਠੀਏ, ਕੁਝ ਵੀ ਨਾ ਬੋਲੀਏ ਨਾ, ਫਿਰ ਵੀ ਪ੍ਰਭਾਵ ਪੈ ਜਾਂਦਾ ਨਾ। ਤੇ ਜਿਹਨੇ ਇਹੋ ਜਿਹਾ ਪ੍ਰਤਾਪ ਬਖਸ਼ਿਆ, ਐ ਮੂਰਖਾ, ਐ ਮਨ ਮੂਰਖ, ਉਹਦਾ ਜਾਪ ਕਰ, ਜਿਹਨੇ ਇਹ ਤੈਨੂੰ ਪ੍ਰਤਾਪ ਬਖਸ਼ਿਆ, ਜਿਹਦੇ ਥਰੂ ਆਪਾਂ ਨੂੰ ਇੰਨਾ ਇਨਫਲੂਐਂਸ ਮਿਲਿਆ। ਜਿਹ ਪ੍ਰਸਾਦਿ ਤੇਰੇ ਕਾਰਜ ਪੂਰੇ, ਤਿਸਹਿ ਜਾਨ ਮਨ ਸਦਾ ਹਜੂਰੇ। ਜਿਹੜੇ ਤੇਰੇ ਕਾਰਜ ਰਾਸ ਕਰਾਉਂਦਾ ਨਾ, ਹੇ ਪ੍ਰਭੂ, ਉਸ ਪ੍ਰਭੂ ਨੂੰ ਤਿਸਹਿ ਜਾਨ ਮਨ ਸਦਾ ਹਜੂਰੇ, ਉਹਨੂੰ ਕਦੇ ਦੂਰ ਕਰਕੇ ਨਾ ਜਾਣੀਂ। ਉਹ ਤਾਂ ਆਪਣੇ ਅੰਦਰ ਹੱਥਾਂ ਪੈਰਾਂ ਤੋਂ ਵੀ, ਗੁਰਬਾਣੀ 'ਚ ਕਹਿੰਦੇ ਨਾ, ਨਜ਼ਦੀਕ ਹੁੰਦਾ। ਜਿਹ ਪ੍ਰਸਾਦਿ ਤੂੰ ਪਾਵਹਿ ਸਾਚੁ, ਰੇ ਮਨ ਮੂੜ ਤੂੰ ਤਾ ਸਿਉ ਰਾਚੁ। ਤੇ ਇਹੋ ਜਿਹੀ ਮਾਇਆ ਭਰੀ ਜਿਹੜੀ ਦੁਨੀਆ ਜਿੱਥੇ ਭਟਕ ਜਾਣਾ ਬਹੁਤ ਹੀ ਆਸਾਨ ਹੈ, ਉੱਥੇ ਤੈਨੂੰ ਗੁਰੂ ਦੀ ਕਿਰਪਾ ਹੈ, ਗੁਰਬਾਣੀ ਦੀ ਕਿਰਪਾ ਹੈ ਤੇ ਤੂੰ ਸੱਚ ਨਾਲ ਜੁੜਦਾ ਹੈ। ਰੇ ਮਨ ਮੇਰੇ ਤੂੰ ਤਾ ਸਿਉ ਰਾਚੁ। ਇਹੋ ਜਿਹੇ ਪ੍ਰਭੂ ਦਾ ਸ਼ੁਕਰਾਨਾ ਕਰਿਆ ਕਰ। ਜਿਹ ਪ੍ਰਸਾਦਿ ਸਭ ਕੀ ਗਤਿ ਹੋਇ, ਨਾਨਕ ਜਾਪ ਜਪੇ ਜਪ ਸੋਇ। ਤੇ ਜਿਹੜਾ ਵੀ ਇਨਸਾਨ ਦ્વੈਤ ਨੂੰ ਦੂਰ ਕਰਦਾ ਨਾ ਤੇ ਇੱਕ ਨਾਲ ਮਿਲਦਾ ਹੈ, ਉਸ ਦੀ ਗਤੀ ਹੁੰਦੀ ਹੈ, ਉਸ ਦੀ ਪਰਮ ਗਤੀ ਹੁੰਦੀ ਹੈ, ਉਸ ਦਾ ਜੀਵਨ ਮਨੋਰਥ ਹੀ ਪੂਰਾ ਹੋ ਜਾਂਦਾ ਹੈ। ਜਿਹ ਪ੍ਰਸਾਦਿ ਸਭ ਕੀ ਗਤਿ ਹੋਇ, ਜਿਹੜਾ ਸਾਰਿਆਂ ਤੇ ਇਦਾਂ ਦੀ ਦਇਆ ਕਰਦਾ ਹੈ, ਉਸ ਗੁਰਬਾਣੀ ਪ੍ਰਕਾਸ਼ ਨੂੰ, ਉਸ ਪ੍ਰਭੂ ਨੂੰ, ਉਸ ਕਰਤਾ ਪੁਰਖ ਨੂੰ, ਉਸ ਏਕਮਕਾਰ ਵਾਹਿਗੁਰੂ ਨੂੰ ਹਮੇਸ਼ਾ ਯਾਦ ਰੱਖ। ਨਾਨਕ ਜਾਪ ਜਪੇ ਜਪ ਸੋਇ। ਉਸ ਪ੍ਰਭੂ ਨੂੰ ਹਮੇਸ਼ਾ ਯਾਦ ਰੱਖੋ, ਜਿਹੜਾ ਆਪਣਾ ਸਿਰਜਣਹਾਰ ਹੈ, ਜਿਹਨੇ ਆਪਣੀ ਪਾਲਣਾ ਕੀਤੀ, ਜਿਹਨੇ ਆਪਾਂ ਨੂੰ ਪ੍ਰਤਾਪ ਬਖਸ਼ਿਆ, ਜਿਹੜੇ ਆਪਣੇ ਕਾਰਜ ਰਾਸ ਕਰਾਉਂਦਾ ਹੈ। ਇਹੋ ਜਿਹੇ ਪ੍ਰਭੂ ਦਾ ਹਮੇਸ਼ਾ ਜਾਪ ਜਪੀਏ, ਉਹਨੂੰ ਕਦੇ ਵੀ ਨਾ ਭੁਲਾਈਏ, ਕਦੇ ਵੀ ਨਾ ਵਿਸਾਰੀਏ। ਇਹੋ ਜਿਹਾ ਗੁਰੂ ਜੀ ਦਾ ਉਪਦੇਸ਼ ਹੈ। ਇਸ ਦੇ ਨਾਲ ਹੀ ਦਾਸ ਨੂੰ ਆਗਿਆ ਬਖਸ਼ੋ। ਹੋਈਆਂ ਗਲਤੀਆਂ ਲਈ ਦਾਸ ਖਿਮਾ ਦਾ ਜਾਚਕ ਹੈ। ਅਰਦਾਸ ਕਰਿਓ ਕਿ ਇਹ ਕੀਰਤਨ ਕਥਾ ਦੀ ਲੜੀ ਅੱਗੇ ਵੀ ਇਸੇ ਤਰ੍ਹਾਂ ਚੱਲਦੀ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।